ਫਿਰੋਜ਼ਪੁਰ ਦੇ ਪਿੰਡ ਕਾਲੂਵਾਲਾ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਦੀ ਪਤਨੀ ਦੇ ਬਾਹਰ ਨਜਾਇਜ਼ ਸਬੰਧ ਸਨ, ਜਿਸ ਦੇ ਚਲਦਿਆਂ ਕਈ ਵਾਰ ਉਸ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਪਰ ਪਤਨੀ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਈ ਹੈ ਤੇ ਅੱਜ ਮੁੰਡੇ ਦਾ ਘਰ ਦੇ ਵਿੱਚ ਇਸ ਤਰੀਕੇ ਦੇ ਨਾਲ ਮੌਤ ਹੋ ਜਾਣਾ ਵੱਡੇ ਸਵਾਲ ਖੜੇ ਕਰਦਾ ਹੈ। ਫਿਰੋਜ਼ਪੁਰ ਦੇ ਪਿੰਡ ਕਾਲੂ ਦੇ ਵਿੱਚ ਨਜਾਇਜ਼ ਸਬੰਧਾਂ ਦੇ ਚੱਲਦਿਆਂ ਮੁੰਡੇ ਦੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਮ੍ਰਿਤਕ ਆਪਣੀ ਪਤਨੀ ਦੇ ਬਾਹਰ ਅਵੈਧ ਸਬੰਧਾਂ ਕਾਰਨ ਪਰੇਸ਼ਾਨ ਸੀ ਤੇ ਆਰੋਪ ਲੱਗ ਰਹੇ ਨੇ ਕਿ ਪਤਨੀ ਦੇ ਵੱਲੋਂ ਹੀ ਪ੍ਰੇਮੀ ਦੇ ਨਾਲ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਘਰ ਦੇ ਵਿੱਚ ਜਿਹੜੀ ਮ੍ਰਿਤਕ ਦੇ ਉਸ ਨੂੰ ਲਟਕਾ ਦਿੱਤਾ ਗਿਆ ਤੇ ਚਿੱਲਾਂਦੇ ਹੋਏ ਜਿਹੜੀ ਪਤਨੀ ਹੈ ਘਰ ਦੇ ਬਾਹਰ ਆ ਗਈ ਹੈ ਤੇ ਉਹਨਾਂ ਮੰਗ ਕੀਤੀ ਹੈ ਕਿ ਪਤਨੀ ਤੇ ਉਸਦੇ ਪ੍ਰੇਮੀ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾਵੇ। ਫਿਲਹਾਲ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸੀਮਾ ਏ।
ਹਾਂਜੀ।
ਸੀਮਾ।
ਸੀਮਾ, ਕੀ ਲੱਗਦਾ ਇਹ ਜਿੰਦੇ ਡੈਥ ਹੋਈ?
ਸਾਡਾ ਵੀਰਾ ਸੀ।
ਕੀ ਹੋਇਆ, ਕੀ ਕਾਰਨ ਹੋ ਗਿਆ ਜਿਹੜਾ?
ਸਾਡੀ ਭਰਜਾਈ ਨੇ ਮਰਵਾਇਆ ਏ, ਦੋ ਬੰਦੇ ਲਿਆ ਕੇ ਮਰਵਾਇਆ ਸੀ।
ਕਿਸ ਤਰ੍ਹਾਂ ਮਰਵਾਇਆ, ਕੀ ਸਬੰਧ?
ਕੰਨੀ ਕੁੱਟੀ ਨੇ।
ਤੇ ਉਹ ਔਰਤ ਦੇ ਕੀ ਸਬੰਧ?
ਸਬੰਧ ਹੁੰਦੇ ਗਏ ਸੀ ਬੰਦੇ ਨਾਲ, ਧੱਕੇ ਖਾਂਦੀ ਸੀ ਜਿਹੜੀ ਲੋਕਾਂ ਤੇ ਕੰਮ ਮੱਲੇ ਵੇ ਲੋਕਾਂ ਨੇ।
ਨਜਾਇਜ਼ ਸਬੰਧ ਸੀ ਕਹਿੰਦੇ?
ਹਾਂਜੀ, ਇੱਕ ਬੰਦਾ ਹੋਰ ਨਾਲ ਜੋੜਾ ਵਾ ਸੀ, ਇੱਕ ਸਿੰਦਰ ਸਿੰਘ ਹੈ ਜਿਹਦੇ ਨਾਲ ਇਹਨੇ ਕੋਰਟ ਮੈਰਿਜ ਵੀ ਕਰਾਈ ਪਈ ਏ।
ਪਿੰਡ ਦੇ ਹੀ ਬੰਦੇ? ਪਿੰਡ
ਵੀ ਸਾਨੂੰ ਪਤਾ ਨਹੀਂ ਹੈਗਾ ਵੀ ਕੋਰਟ ਮੈਰਿਜ ਵੀ ਕਰਾਈ।
ਹਾਂਜੀ, ਅੱਜ ਅਸੀਂ ਤੇ ਸਾਰੇ ਸਬੂਤ ਕੱਢੇ ਨੇ।
ਹਾਂ ਹਾਂ।
ਅੱਜ ਮੈਂ ਮਹਿਲਾ ਵਿੱਚ ਚਾਰ ਕਿ ਤਿੰਨ ਫੜੀ ਗਈਆਂ।
ਕਿਸ ਤਰ੍ਹਾਂ ਮਰਵਾਇਆ ਫਿਰ ਇਹਨੇ?
ਗਰਦਨ ਕੁੱਟੀ ਨੇ।
ਉਸ ਤੋਂ ਬਾਅਦ ਕੀ ਕੀਤਾ?
ਸਾਨੂੰ ਕਹਿੰਦੇ ਫਾਹੇ ਲੱਗ ਗਈ ਐ, ਆਪੇ ਲੱਗਾ ਏ ਤਾਂ ਆਪ ਲਾ ਤੇ ਮਾਰ ਤੇ ਕੰਨੀ ਕੁੱਟ ਤੇ ਤਾਪ ਲਾਇਆ ਨੇ। ਜੇ ਮਰਿਆ ਤੇ ਜੱਬ ਨਿਕਲੇ ਆਈ, ਫਾਹੇ ਲੱਗਿਆ ਤਾਂ ਕੋਈ ਜੱਬ ਨਹੀਂ ਨਿਕਲੀ, ਕੋਈ ਉਹਦੀ ਕੰਨੀ ਨਹੀਂ ਕਚੀਚੀ,
ਕਤਲ ਕੀਤਾ ਉਹਨਾਂ ਦਾ?
ਪੱਖੇ ਨਾਲ ਚੁੰਨੀ ਬੰਨ੍ਹ ਦਿੱਤੀ ਨੇ, ਕੋਈ ਬਾਹਰ ਨਹੀਂ ਲੱਗਾ।
ਕੋਈ ਪੱਖਾ ਨਹੀਂ ਡਿੰਗਾ ਵਾਇਆ, ਉਵੇਂ ਪੱਖਾ ਖੜਾ ਏ ਲੰਮੇ।
ਰਲ ਕੇ ਕਤਲ ਕੀਤਾ ਨੇ?
ਹਾਂ, ਰਲ ਕੇ ਕਤਲ ਕੀਤਾ ਨੇ ਤਿੰਨਾਂ ਨੇ।
ਤਿੰਨਾਂ ਨੇ।
ਉਹ ਵੀ ਪਿੰਡ ਦੇ ਬੰਦੇ ਨੇ?
ਹਾਂ, ਪਿੰਡ ਦੇ ਨੇ।
ਉਹਦੇ ਨਾਲ ਕਿੰਨੇ ਦੇਰ ਦੇ ਸੰਬੰਧ ਨੇ?
2 ਸਾਲ ਹੋ ਗਏ ਨੇ।
ਘਰੇ ਆਉਂਦੇ ਸੀ?
ਹਾਂ, ਘਰੇ ਆਉਂਦੇ ਸੀ। ਅਸੀਂ ਤਿੰਨ ਚਾਰ ਮੋਬਾਈਲਾਂ ਹੀ ਫੜ ਲਈਆਂ ਨੇ। ਅਸੀਂ ਦੀ ਮਿਹਨਤ ਵੀ ਕੀਤੀ ਏ ਵੀ ਤੂੰ ਉਹਦੇ ਨਾਲ ਜਾਣਾ ਏ ਤੂੰ ਚਲੀ ਜਾ, ਸਾਡਾ ਘਰ ਬਰਬਾਦ ਨਾ ਕਰੀ, ਤੂੰ ਚਲੀ ਜਾ ਉਹਦੇ ਮਗਰ ਜਾਣਾ ਈ ਤਾਂ।
ਹਾਂ। ਤੇ ਤੁਹਾਨੂੰ ਸਵੇਰੇ ਕਿਵੇਂ ਪਤਾ ਲੱਗਿਆ ਕਿ ਰੌਲਾ ਪਾਇਆ?
ਸਵੇਰੇ ਰੌਲਾ ਪਾਇਆ ਸੀ ਸਾਡਾ, ਮੇਰਾ ਡੈਡੀ ਬਾਹਰ ਸੁੱਤਾ ਪਿਆ ਸੀ, ਰੌਲਾ ਪਾਇਆ ਸੀ
ਠੀਕ ਹੈ ਜੀ।
ਰਾਤ ਨੂੰ ਪਾਇਆ
ਰਾਤ ਨੂੰ ਹੀ, 12, 12:30 ਦਾ ਟਾਈਮ ਹੈਗਾ ਸੀ, 1 ਵਜੇ ਹੀ ਖੜਾ ਸੀ।
ਇੱਕ ਦਾ ਸੀ।
ਕੀ ਕਹਿ ਰਹੇ?
ਕਹਿੰਦੀ ਉੱਠੋ, ਆਹੇ ਆਹੇ ਚੀਕਾਂ ਮਾਰੀਆਂ ਤੇ ਮੇਰੇ ਪਾਪਾ ਆਂਦਾ ਅੰਦਰ ਕੀ ਹੋ ਗਿਆ ਏ?
ਨਹੀਂ, ਚੀਕਾਂ ਮਾਰੀਆਂ ਸੀ।
ਉਹਨੇ ਬੂਹੇ ਨੂੰ ਬਾਰੀ ਮਣ ਜਾ ਕੇ ਵੇਖਿਆ ਸੀ ਤੇ ਧੱਕਾ ਮਾਰਾ ਸੀ ਤੇ ਅੰਦਰ ਚੁੰਨੀਆਂ ਖੋਲੀ ਆਵੇ, ਨਾਲੋਂ ਵੱਢੀ ਆਵੇ।
ਵੱਡੀ
ਆਪ ਵੱਢੀ ਆ ਰਹੀ
ਹਾਂ, ਵੱਢੀ ਆਂਦੀ ਸੀ ਤੇ ਵੀ।
ਕਾਚੂ ਨਾਲ ਵੱਢੀ ਆ।
ਬਿਨਾਂ ਕਿਸੇ ਤਲਾਕ?
ਹਾਂ, ਵੀਡੀਓ ਵੀ ਆਪ ਬਣਾ ਲਈ ਸੀ ਮੋਬਾਇਲ ਤੇ।
ਹਾਂ ਹਾਂ।
ਵੀਡੀਓ ਬਣਾ ਤੇ ਫਿਰ ਡਾਕਟਰ ਮਣੇ ਫੋਨ ਵੀ ਲਾ ਦਿੱਤਾ ਸੀ ਵੀ ਡਾਕਟਰ ਆ ਜਾ ਤੂੰ, ਇਹ ਇਹਦੀ ਮੌਤ ਵੇਖੀ, ਮੌਤ ਹੋ ਗਈ ਕਿ ਧੜਕਣ ਹੁੰਦੀ ਚਲਦੀ ਕਿ ਨਹੀਂ ਚਾਹੀਦੀ।
ਮੇਰੇ ਡੈਡੀ ਨੇ ਤੇ ਵੀਰ ਨੇ ਵੇਖਿਆ ਅੰਦਰ ਮੁੰਡੇ।
ਮੇਰੇ ਵੀਰੇ ਨੇ ਵੇਖ ਲਿਆ, ਦੋਵੇਂ ਭੱਜੇ ਜਾਂਦੇ ਨੇ, ਫਿਰ ਮੇਰਾ ਵੀਰਾ ਵੀ ਮਗਰੇ, ਮੇਰਾ ਡੈਡੀ ਵੀ। ਜਦੋਂ ਮੇਰਾ ਵੀ ਹਾਂ, ਦੋਨੇ ਭੱਜ ਗਏ ਨੇ।
ਭੱਜ ਕੇ ਕਤਲ ਕਰਕੇ ਦੋਵੇਂ?
ਅੰਦਰੋਂ ਨਿਕਲੇ ਨੇ।
ਕੈਮਰਿਆਂ ਵਿੱਚ ਵੀ ਉਵੇਂ ਆ ਗਏ ਨੇ ਭੱਜਦੇ। ਮੇਰੇ ਵੱਡੇ ਵੀਰ ਦੇ ਗਲਮੇ ਤੋਂ ਉਹਨੇ ਫੜ ਲਿਆ। ਮੇਰਾ ਨੇ ਵੱਡਾ ਵੀਰ ਹੈਗਾ ਵੀ ਅੰਬਲੀ ਸੀ, ਉਹਦੇ ਕਮਜ਼ੋਰ ਸਰੀਰ ਸੀ, ਉਹਦੇ ਤੋਂ ਨਹੀਂ ਕਾਬੂ ਆਇਆ, ਉਹ ਨਿਕਲ ਗਿਆ ਹੈ।
ਹੁਣ ਇਹਨਾਂ ਤੇ ਕਾਰਵਾਈ ਦੀ ਕੀ ਮੰਗ?
ਸਾਨੂੰ ਇਨਸਾਫ ਚਾਹੀਦਾ, ਤਿੰਨਾਂ ਨੂੰ ਕਤਲ ਇਹਨਾਂ ਨੂੰ ਜੇਲ੍ਹ ਸਜ਼ਾ ਹੋਣੀ ਚਾਹੀਦੀ ਏ।
ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਤਿੰਨਾਂ ਨੂੰ।
ਤਿੰਨਾਂ ਨੂੰ ਹੋਣੀ ਚਾਹੀਦੀ ਏ।
ਤਿੰਨ ਇਹੋ ਜਿਹਿਆਂ ਨੂੰ ਫਾਂਸੀ ਚਾਹੀਦੀ ਹੈ।
ਅੱਜ ਸਾਡੇ ਬੱਚੇ ਰੁਲੇ ਨੇ ਤੇ ਉਹਨਾਂ ਦੇ ਵੀ ਰੁਲਣ।
ਇਹ ਪ੍ਰਿੰਕਾ ਨਾਂ ਦੀ ਜਨਾਨੀ ਸੀਗੀ, ਉਹਦਾ ਘਰ ਵਾਲਾ ਮਲੂਕ ਸਿੰਘ ਸੀਗਾ ਜੀ। ਉਹਦੇ ਪ੍ਰਿੰਕਾ ਦੇ ਛਿੰਦਰ ਸਿੰਘ ਨਾਂ ਦੇ ਛਿੰਦਰ ਸਿੰਘ ਪੁੱਤਰ ਤੇ ਉਹਦਾ ਪੁੱਤਰ ਪ੍ਰੇਮ ਸਿੰਘ ਵਾਸੀ ਹਬੀਬਵਾਲਾ ਨਾਲ ਨਜਾਇਜ਼ ਸੰਬੰਧ ਸੀਗੇ, ਜਿਸ ਕਰਕੇ ਕਈ ਵਾਰ ਇਹਨਾਂ ਦਾ ਆਪਸ ਵਿੱਚ ਮਤਲਬ ਟਕਰਾਅ ਵੀ ਹੋਇਆ। ਬੀਤੀ ਰਾਤ ਉਹਨੇ ਆਪਣੀ ਇਸ ਮਤਲਬ ਮੀਆਂ ਬੀਬੀ ਪਤਨੀ ਦੇ ਪ੍ਰਿੰਕਾ ਦੇ ਤੇ ਉਹਦੇ ਯਾਰ ਦੇ ਸੰਬੰਧਾਂ ਤੋਂ ਦੁਖੀ ਹੋ ਕੇ ਉਹਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ, ਜਿਸ ਤੇ ਮੁਕੱਦਮਾ ਨੰਬਰ 127 ਮਿਤੀ ਅੱਜ ਦੀ ਮਿਤੀ 25/7/24 ਅੰਡਰ ਸੈਕਸ਼ਨ 108 3 5 BNS ਥਾਣਾ ਸਦਰ ਫਿਰੋਜ਼ਪੁਰ ਰਜਿਸਟਰ ਕੀਤਾ ਗਿਆ, ਜਿਹਦੀ ਤਫਤੀਸ਼ ਜਾਰੀ ਹੈ।
ਇਹ ਤੱਕ ਗ੍ਰਿਫਤਾਰੀ ਨਹੀਂ ਕਿਸੇ ਦੀ ਵੀ ਪਾਈ?
ਨਹੀਂ ਜੀ, ਹਾਲੇ ਗ੍ਰਿਫਤਾਰੀ ਨਹੀਂ ਹੋਈ ਹੈ। ਗ੍ਰਿਫਤਾਰੀ ਵਾਸਤੇ ਪੁਲਿਸ ਪਾਰਟੀ ਬਣਾਈ ਗਈ ਹੈ, ਜੋ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਏਗਾ।